ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੂਟਾ ਅਲੀ ਦਾ ਕੱਚਾ ਘਰ, ਮੋਢੇ ਤੱਕ ਦਾ ਬਾਹਰਲਾ ਵਣਗਣ, ਅੰਦਰ ਕੋਠੜੀ ਇੱਕ ਖੋਲੇ ਵਰਗੀ, ਬਾਹਰ ਨਿੱਕੇ ਜਿਹੇ ਵਿਹੜੇ ਵਿੱਚ ਇੱਕ ਪਾਸੇ ਬੱਕਰੀਆਂ ਲਈ ਛੱਤੜਾ, ਦੂਜੇ ਪਾਸੇ ਚੁੱਲ੍ਹਾ-ਚੌਂਕਾ, ਦੁਆਲੇ ਨਿੱਕੀ ਜਿਹੀ ਕੰਧੋਲੀ, ਜਿਹੜੀ ਬੂਟਾ ਅਲੀ ਦੀ ਬੀਵੀ ਨੇ ਆਪ ਹੀ ਖੜ੍ਹੀ ਕੀਤੀ ਹੋਈ ਸੀ। ਮੀਂਹਾਂ ਨਾਲ ਕੰਧਾਂ ਦੇ ਲਿਓੜ ਖੁਰੇ ਹੋਏ ਸਨ। ਚੁੱਲ੍ਹੇ-ਚੌਂਕੇ ਦੀ ਕੰਧੋਲੀ ਤੋਂ ਜ਼ਰੂਰ ਪਤਾ ਲੱਗਦਾ ਸੀ ਇਸ ਨੂੰ ਕਦੇ ਭਾਂਡੋ ਮਿੱਟੀ ਦਾ ਪੋਚਾ ਫੇਰਿਆ ਹੋਏਗਾ। ਚੌਂਕੇ ਵਿੱਚ ਥੋੜ੍ਹੀਆਂ ਜਿਹੀਆਂ ਛਿੱਟੀਆਂ ਤੇ ਚਾਰ ਕੁ ਪਾਥੀਆਂ ਪਈਆਂ ਹੋਈਆਂ ਸਨ। ਚੁੱਲ੍ਹਾ ਇਸ ਵੇਲੇ ਠੰਡਾ ਸੀ, ਪਰ ਤੀਜੀ ਨੁੱਕਰ ਵਿੱਚ ਬਣਾਏ ਹਾਰੇ ਵਿੱਚੋਂ ਧੂੰਆਂ ਉੱਠ ਰਿਹਾ ਸੀ। ਬੂਟਾ ਅਲੀ ਘਰ ਆ ਕੇ ਢਿੱਲੀ ਜਿਹੀ ਵਾਣ ਦੀ ਮੰਜੀ ਉੱਪਰ ਆ ਬੈਠਾ। ਨੀਵੀਂ ਪੈ ਗਈ, ਦੋਵੇਂ ਕੂਹਣੀਆਂ ਗੋਡਿਆਂ ਉੱਪਰ ਟਿਕਾ ਕੇ ਹੱਥਾਂ ਦੀ ਬੁੱਕ ਵਿੱਚ ਠੋਡੀ ਧਰ ਲਈ। ਅੱਲਾ ਰੱਖੀ ਨੇ ਹਾਰੇ ਵਿੱਚ ਦਾਲ ਧਰੀ ਹੋਈ ਸੀ। ਉਹ ਕੁੱਜੇ ਦੇ ਚੱਪਣ ਵਿੱਚ ਥੋੜ੍ਹੀ ਵਿੱਥ ਕਰਨ ਆਈ ਤਾਂ ਆਪਣੇ ਖਾਵੰਦ ਨੂੰ ਇਸ ਤਰ੍ਹਾਂ ਬੈਠਾ ਦੇਖ ਕੇ ਡਰ ਗਈ। ਹੈਂ, ਅੱਜ ਮੇਰੀਆਂ ਆਂਢਣਾਂ-ਗੁਆਂਢਣਾਂ ਵੀ ਸਾਰਾ ਦਿਨ ਪੁੱਠੀਆਂ ਸਿੱਧੀਆਂ ਸੁਣਾਉਂਦੀਆਂ ਰਹੀਆਂ, ਤੂੰ ਕਿਉਂ ਐਂ ਬੈਠਾਂ ਜਿਵੇਂ ਕੁੜੀ ਦੱਬ ਕੇ ਆਇਆ ਹੁੰਨੈਂ? ਅੱਲਾ ਰੱਖੀ ਦੇ ਫ਼ਿਕਰ ਵਿੱਚ ਵੀ ਚੋਭ ਸੀ। ਅੱਲਾ ਰੱਖੀਏ, ਕੀ ਪਤਾ ਹੁਣ ਕੁੜੀ ਦੱਬਣ ਦਾ ਮੌਕਾ ਵੀ ਨਾ ਮਿਲੇ। ਬੂਟੇ ਨੇ ਝੁਰਦਿਆਂ ਕਿਹਾ। ਅੱਗੇ ਤਾਂ ਬਾਹਰੋਂ ਆ ਕੇ ਤੂੰ ਇੱਕ ਦੀਆਂ ਚਾਰ ਸੁਣਾਉਂਦਾ ਹੁੰਨੈਂ, ਅੱਜ ਜਮਾਂ ਈ ਢੇਰੀ ਢਾਹ ਕੇ ਬੈਠ ਗਿਆ, ਕੀ ਹੋ ਗਿਆ ਤੈਨੂੰ? ਕੀ ਸੁਣਾਵਾਂ ਅੱਲਾ ਰੱਖੀਏ, ਮੇਰੀ ਤਾਂ ਬੋਲਤੀ ਬੰਦ ਹੋਈ ਪਈ ਐ, ਚਾਰਾਂ ਦੀ ਇੱਕ ਵੀ ਨਹੀਂ ਔੜਦੀ। ਤੂੰ ਇਉਂ ਕਰ, ਘਰ 'ਚ ਜਿਹੜੀ ਨਿੱਕੀ ਮੋਟੀ ਗੋਝ ਹੈਗੀ ਆ, ਆਪਣੇ ਹੱਥ ਹੇਠਾਂ ਰੱਖ, ਪਤਾ ਨਹੀਂ ਕਿਹੜੇ ਵੇਲੇ ਭੱਜਣਾ ਪੈ ਜੇ। ਬੂਟਾ ਅਲੀ ਦੇ ਚਿਹਰੇ ਉੱਪਰ ਡਰ ਸੀ। ਤੂੰ ਕੁਛ ਖਾ ਤਾਂ ਨਹੀਂ ਆਇਆ ਬਾਹਰੋਂ? ਕਮਲੀਏ, ਖਾਣਾ ਕੀ ਐ, ਪਿੰਡ 'ਚ ਤਾਂ ਢੋਲ ਵੱਜੇ ਪਏ ਐ ਕਿ ਇੱਕ ਸਿੱਖ ਵੀ ਆਇਆ ਸੀ ਕਿ ਅੱਜ ਮਲੇਰਕੋਟਲਾ ਵੱਲੋਂ। ਉਹ ਦੱਸ ਕੇ ਗਿਆ, ਗੁਰੂ ਨੇ ਇੱਕ ਬੰਦਾ ਭੇਜਿਆ ਇੱਧਰ, ਉਹ ਕੋਈ ਜਿੰਨ ਐ ਕਿ ਭੂਤ ਐ ਪਤਾ ਨਹੀਂ, ਪਰ ਮੁਸਲਮਾਨਾਂ ਨੂੰ ਕਤਲ ਕਰੀ ਜਾਂਦਾ ਤੇ ਸਿੰਘਾਂ ਦੀਆਂ ਪੰਚਾਇਤਾਂ ਬਣਾਈ ਜਾਂਦਾ। ਆਖਦਾ ਹੁਣ ਖਾਲਸੇ ਦਾ ਰਾਜ ਹੋ ਗਿਆ। ਤੂੰ ਕਾਹਤੋਂ ਭਿੱਜੀ ਬੱਕਰੀ ਆਂਗੂੰ ਕੰਬੀ ਜਾਨੈਂ? ਆਪਣੇ ਕੋਲ ਹੈ ਕੀ ਜਿਹੜਾ ਉਹ ਲੈ ਜੂਗਾ? ਡਰ ਹੋਊ ਚੌਧਰੀਆਂ ਨੂੰ, ਜਲਾਲ ਖਾਂ ਵਰਗਿਆਂ ਨੂੰ, ਕਰੋੜੀ ਸਿੰਘ ਵਰਗਿਆਂ ਨੂੰ। ਆਪਾਂ ਨੂੰ ਤਾਂ ਨੰਗ ਹੋਣ ਦਾ ਹੁਣ ਸੁਆਦ ਆਊਗਾ। ਆਪਾਂ ਤਾਂ ਮੰਗ ਕੇ ਖਾਂਦੇ ਹਾਂ, ਮੁਸਲਮਾਨਾਂ ਤੋਂ ਵੀ ਤੇ ਸਿੱਖਾਂ ਤੋਂ ਵੀ। ਖਾਲਸੇ ਦਾ ਰਾਜ ਆ ਜੇ ਭਾਵੇਂ ਮੁਸਲਮਾਨਾਂ ਦਾ, ਆਪਣੇ ਚੁੱਲ੍ਹੇ ਅੱਗ ਤਾਂ ਜਜਮਾਨਾਂ ਦੀ ਖੈਰ ਮੰਗਦਿਆਂ ਹੀ ਪੈਣੀ ਹੈ। ਗੱਲ ਚੁੱਲ੍ਹੇ ਅੱਗ ਪੈਣ ਦੀ ਨਹੀਂ ਹੈ ਰੱਖੀਏ, ਜੇ ਸਕਤਿਆਂ ਨੇ ਚੁੱਲ੍ਹੇ ਹੀ ਨਾ ਛੱਡੇ ਤਾਂ ਅੱਗ। ਅੱਲਾ ਰੱਖੀ ਨੂੰ ਗੁੱਸਾ ਆ ਗਿਆ। ਤੂੰ ਤਾਂ ਜਮਾਂ ਹੀ ਗਾਰੇ 'ਚ ਬਹਿ ਗਿਆ। ਅੱਲਾ ਨੇ।
ਦੋ ਹੱਥ ਦੋ ਪੈਰ ਰੋਟੀ ਖਾਣ ਤੇ ਜੁੱਤੀ ਪਾਉਣ ਨੂੰ ਨਹੀਂ ਦਿੱਤੇ। ਇਹਨਾਂ ਨਾਲ ਤੇਰੇ ਸਖ਼ਤੀਆਂ ਨਾਲ ਦੋ ਹੱਥ ਕੀਤੇ ਵੀ ਜਾ ਸਕਦੇ ਨੇ ਤੇ ਪੈਰਾਂ ਨਾਲ ਨੱਠ ਕੇ ਆਪ ਨੂੰ ਬਚਾਇਆ ਵੀ ਜਾ ਸਕਦਾ। ਕੋਈ ਨਾ, ਵੇਲਾ ਆਉਣ ਦੇ, ਵੇਖੀ ਜਾਊ। ਪਿੰਡ ਵਾਲਿਆਂ ਦੇ ਨਾਲ ਈ ਆਂ ਆਪਾਂ, ਆਪਣੇ ਨਾਲ ਜੱਗੋ ਤੇਰ੍ਹਵੀਂ ਤਾਂ ਨਹੀਂ ਹੋ ਜੂ। ਉੱਠ, ਮੂੰਹ ਹੱਥ ਧੋ, ਆਈ ਤੋਂ ਪਹਿਲਾਂ ਤਾਂ ਨਾ ਮਰੀਏ, ਮੈਂ ਕਰਦੀ ਆਂ ਰੋਟੀ ਟੁੱਕ ਦਾ ਆਹਰ। ਅੱਲਾ ਰੱਖੀ ਆਖ ਕੇ ਚੌਂਕੇ ਵੱਲ ਤੁਰ ਪਈ। ਬੂਟਾ ਅਲੀ ਕੁਝ ਦੇਰ ਉਵੇਂ ਬੈਠਾ ਰਿਹਾ, ਫਿਰ ਉੱਠਿਆ, ਛੱਤੜੇ ਹੇਠ ਬੰਨ੍ਹੀਆਂ ਬੱਕਰੀਆਂ ਖੋਲ੍ਹ ਜਾ ਖੜ੍ਹਾ। ਮੇਮਣਿਆਂ ਨੇ ਉਸ ਵੱਲ ਵੇਖ ਕੇ ਪੂਛਾਂ ਹਿਲਾਈਆਂ, ਜੀਭਾਂ ਕੱਢੀਆਂ ਤੇ ਬਰੀਕ ਜਿਹੀ ਮੈਂ-ਮੈਂ ਕੀਤੀ। ਮੋਹ ਨਾਲ ਬੂਟਾ ਅਲੀ ਮੇਮਣਿਆਂ ਦੇ ਸਿਰ ਪਲੋਸਣ ਲੱਗਾ, ਉਹਨਾਂ ਦੇ ਕੋਲ ਬੈਠ ਗਿਆ। ਮਾਸੂਮ ਜਿਹੀਆਂ ਬੂਥੀਆਂ ਨੂੰ ਚੁੰਮਿਆ, ਕੰਨਾਂ ਨੂੰ ਪੋਲੇ-ਪੋਲੇ ਸਹਿਲਾਉਣ ਲੱਗਾ। ਫਿਰ ਉਹਨਾਂ ਨਾਲ ਗੱਲਾਂ ਕਰਨ ਲੱਗਾ, ਜੇ ਅੱਜ ਵਾਲੇ ਸਿੰਘ ਦੀ ਗੱਲ ਸੱਚੀ ਹੋਈ ਤਾਂ ਪਤਾ ਨਹੀਂ ਪੁੱਤਰੋ ਤੁਸੀਂ ਕਿਹੜੇ ਕਸਾਈਆਂ ਦੇ ਵੱਸ ਪੈਣਾ। ਫਿਰ ਉਹ ਦੋਹਾਂ ਮੇਮਣਿਆਂ ਨੂੰ ਗਲ ਨਾਲ ਲਾ ਕੇ ਰੋਣ ਲੱਗ ਪਿਆ। ਬੂਟਾ ਅਲੀ ਨੂੰ ਪਤਾ ਹੀ ਨਾ ਲੱਗਾ ਅੱਲਾ ਰੱਖੀ ਕਿਹੜੇ ਵੇਲੇ ਆ ਕੇ ਪਿੱਛੇ ਆ ਖੜ੍ਹੀ। ਉਸ ਦਾ ਮਨ ਵੀ ਭਿੱਜ ਗਿਆ। ਆਪਣੇ ਖਾਵੰਦ ਦੇ ਮੋਢੇ ਉੱਪਰ ਹੱਥ ਰੱਖ ਕੇ ਸਲਾਬੀ ਜਿਹੀ ਆਵਾਜ਼ ਵਿੱਚ ਕਿਹਾ, ਉੱਠ, ਕਮਲਾ ਤਾਂ ਨਹੀਂ ਹੋ ਗਿਆ? ਬੂਟਾ ਅਲੀ ਸੰਭਲਿਆ, ਆਪਣੇ ਕੁੜਤੇ ਦੀ ਬਾਂਹ ਨਾਲ ਅੱਖਾਂ ਪੂੰਝੀਆਂ ਤੇ ਘਰ ਦੇ ਵਿਹੜੇ ਵਿੱਚ ਰੱਖੇ ਟੱਬ ਵਿੱਚੋਂ ਪਾਣੀ ਲੈ ਕੇ ਮੂੰਹ ਹੱਥ ਧੋਣ ਲੱਗਾ। ਬਾਹਰੋਂ ਕਿਸੇ ਨੇ ਆਵਾਜ਼ ਮਾਰੀ, ਬੂਟਿਆ, ਘਰ ਹੈਂ? ਆਹੋ, ਘਰ ਹੀ ਹੋਣਾ, ਬੂਟੇ ਨੇ ਲੰਘਿਆ। ਆਪਣੇ ਕੁੜਤੇ ਦੇ ਪੱਲੇ ਨਾਲ ਮੂੰਹ ਪੂੰਝਦਾ ਬੂਟਾ ਦਰਵਾਜ਼ੇ ਵੱਲ ਗਿਆ। ਪਿੰਡ ਦੇ ਚੌਧਰੀ ਸ਼ੇਰ ਖਾਂ ਦਾ ਨੌਕਰ ਸ਼ੇਰ ਅਲੀ ਅੱਧਾ ਕੁ ਅੰਦਰ ਆ ਗਿਆ ਸੀ। ਆ ਬਈ ਸ਼ੇਰ ਅਲੀਆ, ਬੂਟਾ ਅਲੀ ਨੇ ਉਸ ਨੂੰ ਵੇਖਦਿਆਂ ਕਿਹਾ। ਚੌਧਰੀ ਸ਼ੇਰ ਖਾਂ ਆਖਿਆ ਸੋ ਬੂਟਾ ਅਲੀ ਖੜ੍ਹਾ ਖਲੋਤਾ ਮਿਲੇ ਆ ਕੇ ਸ਼ੇਰ ਅਲੀ ਨੇ ਕਿਹਾ, ਸ਼ੇਰ ਅਲੀਆ, ਤੂੰ ਤਾਂ ਹੋਇਆ ਚੌਧਰੀ ਸਾਹਿਬ ਦਾ ਨੌਕਰ, ਤੈਨੂੰ ਉਸ ਦਾ ਹੁਕਮ ਲੈ ਕੇ ਆਉਣਾ ਬਣਦਾ, ਪਰ ਬੂਟਾ ਮਰਾਸੀ ਲਈ ਤਾਂ ਪਿੰਡ ਦੇ ਸਾਰੇ ਜਜਮਾਨ ਚੌਧਰੀ ਨੇ। ਜੇ ਮੈਂ ਐਂ ਹੀ ਖੜ੍ਹਾ ਖੜੋਤਾ ਆਉਣ ਲੱਗਾ ਤਾਂ ਮੈਨੂੰ ਖਾਟ ਤੇ ਕੰਢ ਕਿਸ ਲਾ ਦੇਣੀ ਹੈ। ਤੇਰੀ ਗੱਲ ਸਹੀ ਹੈ ਬੂਟਿਆ, ਜਦ ਮੈਂ ਰਿਜ਼ਕ ਚੌਧਰੀ ਦਾ ਖਾਨਾਂ, ਹੁਕਮ ਵੀ ਤਾਂ ਫਿਰ ਚੌਧਰੀ ਦਾ ਹੀ ਬਜਾਉਣਾ ਹੋਇਆ। ਤੂੰ ਬਿੰਦ ਝੱਟ ਨੂੰ ਪਿੱਛੇ ਚੱਲਿਆ ਆਈਂ, ਪਰ ਆਈਂ ਜ਼ਰੂਰ, ਕੋਈ ਖ਼ਾਸ ਹੀ ਗੱਲ ਜਾਪਦੀ ਹੈ ਮੈਨੂੰ। ਸ਼ੇਰ ਅਲੀ ਨੇ ਅੱਖਾਂ ਮਟਕਾਈਆਂ, ਖ਼ਾਸ ਕਿਹੜੀ ਹੋਣੀ ਹੈ, ਮੈਨੂੰ ਕਿਸੇ ਵਗਾਰ ਤੇ ਘੱਲਣਾ ਹੋਣਾ। ਨਹੀਂ ਬੂਟਿਆ, ਚੌਧਰੀ ਰਾਤ ਨੂੰ ਸੌਂਦਾ ਨਹੀਂ, ਬੰਦੂਕ ਲੈ ਕੇ ਛੱਤ ਉੱਪਰ ਹੀ ਗੇੜੇ ਕੱਢੀ ਜਾਂਦਾ। ਤੂੰ ਚੱਲ ਸ਼ੇਰ ਅਲੀ, ਮੈਂ ਆਇਆ ਮਗਰੇ ਹੀ, ਆਖ ਕੇ ਬੂਟਾ ਅਲੀ ਚੌਂਕੇ ਵਿੱਚ ਰੋਟੀਆਂ ਪਕਾਉਂਦਿਆਂ ਅੱਲਾ ਰੱਖੀ ਵੱਲ ਤੁਰ ਪਿਆ। ਚੌਧਰੀ ਸ਼ੇਰ ਖਾਂ ਮਾਲਵੇ ਦੇ ਇਸ ਪਿੰਡ ਦਾ ਸਿਰ ਕੱਢ ਬੰਦਾ ਸੀ। ਲੰਮੀ ਚੌੜੀ ਖੇਤੀ, ਅੱਧੇ ਪਿੰਡ ਦੀ ਜ਼ਮੀਨ ਉਸ ਦੇ ਕਬਜ਼ੇ ਵਿੱਚ ਸੀ। ਇਵੇਂ ਅੱਧਾ ਪਿੰਡ ਉਸ ਦੇ ਮੁਜ਼ਾਰਿਆਂ ਦਾ ਸੀ। ਮੁਜ਼ਾਰਿਆਂ ਵਿੱਚ ਕਮੀ ਕਮੀਨ।
ਕੰਮੀ-ਕਮੀਣ ਵੀ ਸਨ। ਕਿਲ੍ਹੇ ਵਰਗਾ ਘਰ, ਵੱਡਾ ਦਰਵਾਜ਼ਾ ਜਿਸ ਵਿੱਚੋਂ ਦੀ ਹਾਥੀ ਲੰਘ ਜਾਵੇ। ਹਵੇਲੀ ਵਿੱਚ ਨੌਕਰ-ਚਾਕਰ, ਲੱਠ-ਮਾਰ, ਪਹਿਰੇਦਾਰ, ਬੜਾ ਲਾਮ-ਲਸ਼ਕਰ ਸੀ। ਪਿੰਡ ਵਾਲੇ ਹਰ ਕੰਮ ਉਸ ਦੀ ਸਲਾਹ ਨਾਲ ਕਰਦੇ ਸਨ। ਤੱਕੜੀ ਦੇ ਦੋ ਗਜ਼ ਤੋਂ ਵਧੇਰੇ ਲੰਮਾ ਕੱਦ, ਜਦੋਂ ਤੁਰਲੇ ਵਾਲੀ ਪੱਗ ਬੰਨ੍ਹ ਕੇ ਤੇ ਨੋਕਾਂ ਵਾਲੀ ਕੱਢੀ ਜੁੱਤੀ ਪਾ ਕੇ ਘੋੜੀ ਉੱਪਰ ਆਪਣੇ ਖੇਤਾਂ ਨੂੰ ਜਾਂਦਾ ਤਾਂ ਹਰ ਪਾਸਿਓਂ ਸਲਾਮਾਂ ਦੀ ਵਾਛੜ ਹੋਣ ਲੱਗਦੀ। ਚੌਧਰੀ ਹੋਰ ਛਾਤੀ ਫੁਲਾ ਲੈਂਦਾ। ਪਰ ਹੁਣ ਕੁਝ ਦਿਨਾਂ ਦਾ ਉਹ ਪਰੇਸ਼ਾਨ ਸੀ। ਗੱਲ-ਗੱਲ 'ਤੇ ਖਿਝ ਉੱਠਦਾ ਸੀ। ਉਸ ਨੂੰ ਗੁੱਸਾ ਬੜਾ ਆਉਣ ਲੱਗ ਪਿਆ। ਪਿੰਡਾਂ ਵਿੱਚ ਅਫ਼ਵਾਹਾਂ ਦੇ ਵਾਵਰੋਲੇ ਫਿਰਦੇ ਸਨ। ਹੁਣ ਤਾਂ ਉਸ ਨੇ ਹੋਰ ਵੀ ਡਰਾਉਣੀ ਗੱਲ ਸੁਣੀ ਸੀ। ਗੁਰੂ ਦਾ ਬੰਦਾ ਮੁਗ਼ਲ ਫ਼ੌਜ ਨੂੰ ਹਰਾਉਂਦਾ, ਕਤਲੋ-ਗਾਰਤ ਕਰਦਾ, ਲੁੱਟ-ਮਾਰ ਕਰਦਾ, ਮਾਰੋ-ਮਾਰ ਕਰਦਾ ਇੱਧਰ ਮਾਲਵੇ ਵੱਲ ਝੱਖੜ ਵਾਂਗ ਵਧਦਾ ਆ ਰਿਹਾ ਹੈ। ਗੁਰੂ ਦੇ ਬੰਦੇ ਨੇ ਸਰਹਿੰਦ ਦੇ ਨਵਾਬ ਨੂੰ ਟੁਕੜੇ-ਟੁਕੜੇ ਕਰਕੇ ਕੁੱਤਿਆਂ ਨੂੰ ਪਾ ਦਿੱਤਾ ਹੈ। ਗੁਰੂ ਦੇ ਬੰਦੇ ਨੇ ਸਢੌਰੇ ਦੇ ਹਾਕਮ ਅਤੇ ਸੈਯਦਾਂ ਚੌਧਰੀਆਂ ਨੂੰ ਜਿਉਂਦਿਆਂ ਸਾੜ ਦਿੱਤਾ ਹੈ। ਬੰਦਾ ਸਿੰਘ ਦਾ ਨਾਮ ਸੁਣਦੇ ਹੀ ਸ਼ਹਿਨਸ਼ਾਹ ਦੀ ਫ਼ੌਜ ਦੇ ਸਿਪਾਹੀ ਹਥਿਆਰ ਸੁੱਟ ਕੇ ਦੌੜ ਜਾਂਦੇ ਨੇ। ਬੰਦਾ ਸਿੰਘ ਕੋਈ ਜਾਦੂਗਰ ਹੈ, ਕਾਲਾ ਇਲਮ ਜਾਣਦਾ ਹੈ। ਉਹ ਆਪਣੀ ਸ਼ਕਲ ਬਦਲ ਲੈਂਦਾ ਹੈ ਤੇ ਰੂਪੋਸ਼ ਹੋ ਕੇ ਸ਼ਾਹੀ ਫ਼ੌਜ ਵਿੱਚ ਜਾ ਘੁਸਦਾ ਹੈ, ਫਿਰ ਅੰਨ੍ਹੇਵਾਹ ਕਤਲ ਕਰਦਾ ਜਾਂਦਾ ਹੈ। ਚੌਧਰੀ ਸ਼ੇਰ ਖਾਨ ਦੀ ਰਾਤਾਂ ਦੀ ਨੀਂਦ ਉੱਡ ਗਈ। ਉਹ ਗੋਲੀ ਸਿੱਕਾ ਲੈ ਕੇ ਛੱਤ ਉੱਪਰ ਘੁੰਮਣ ਲੱਗਾ, ਕੀ ਪਤਾ ਕਿਹੜੇ ਵੇਲੇ ਸਿੱਖ ਆ ਪੈਣ। ਉਸ ਨੇ ਬੇਗਮਾਂ ਦੇ ਭਾਰੇ ਗਹਿਣੇ ਉਤਰਵਾ ਲਏ, ਧੀਆਂ ਨੂੰ ਘਰ ਅੰਦਰ ਹੀ ਰਹਿਣ ਲਈ ਆਖਿਆ। ਆਪਣੇ ਪਾਸ ਨੌਕਰਾਂ ਅਤੇ ਪਹਿਰੇਦਾਰਾਂ ਨੂੰ ਹਥਿਆਰਬੰਦ ਕਰਕੇ ਉਸ ਨੂੰ ਹਵੇਲੀ ਦੁਆਲੇ ਪੂਰੀ ਮੁਸਤੈਦੀ ਨਾਲ ਪਹਿਰਾ ਦੇਣ ਦਾ ਹੁਕਮ ਦਿੱਤਾ। ਆਪ ਵੀ ਹਰ ਸਮੇਂ ਬੰਦੂਕ ਹੱਥ ਵਿੱਚ ਰੱਖਣ ਲੱਗਾ। ਬੂਟਾ ਅਲੀ ਡਰਦਾ-ਡਰਦਾ ਚੌਧਰੀ ਸ਼ੇਰ ਖਾਂ ਦੀ ਹਵੇਲੀ ਦੇ ਵੱਡੇ ਦਰਵਾਜ਼ੇ ਕੋਲ ਖੜ੍ਹੇ ਪਹਿਰੇਦਾਰਾਂ ਕੋਲ ਜਾ ਖੜ੍ਹਾ। "ਚੌਧਰੀ ਸਾਹਬ ਨੇ ਬੁਲਾਇਆ ਹੋਇਐ," ਮਰਾਸੀ ਨੇ ਦੱਸਿਆ। "ਲੰਘ ਜਾ ਅੰਦਰ, ਪਹਿਲਾਂ ਵੇਖ ਲਈਂ ਕੁੱਤਾ ਨਾ ਖੁੱਲ੍ਹਾ ਹੋਵੇ," ਇੱਕ ਪਹਿਰੇਦਾਰ ਨੇ ਖ਼ਬਰ ਕੀਤਾ। "ਹਵੇਲੀ ਵਿੱਚ ਕੁੱਤੇ ਨੇ?" ਬੂਟਾ ਅਲੀ ਨੇ ਗੁੱਝੀ ਚੋਟ ਮਾਰੀ। "ਆਹੋ, ਰੱਖੇ ਹੋਏ ਨੇ ਚੌਧਰੀ ਨੇ।" ਬੂਟਾ ਅਲੀ ਅਗਾਂਹ ਤੁਰਦਾ ਗਿਆ। ਅੱਗੇ ਹਵੇਲੀ ਦਾ ਲੰਮਾ-ਚੌੜਾ ਵਿਹੜਾ ਸੀ। ਇੱਕ ਮਾਸ਼ਕੀ ਛਿੜਕਾਅ ਕਰਨ ਲੱਗਾ ਹੋਇਆ ਸੀ। ਬੂਟਾ ਅਲੀ ਨੇ ਇੱਧਰ-ਉੱਧਰ ਵੇਖਿਆ, ਫਿਰ ਉਸ ਨੂੰ ਚੌਧਰੀ ਦਿਸ ਗਿਆ। ਉਹ ਆਪਣੇ ਦੋਹਾਂ ਹੱਥਾਂ ਦੀ ਪਿਛਲੇ ਪਾਸੇ ਕਰਿੰਗੜੀ ਪਾਈ ਇੱਧਰ-ਉੱਧਰ ਚੱਕਰ ਕੱਟ ਰਿਹਾ ਸੀ। ਬੂਟਾ ਅਲੀ ਜੇਰਾ ਕਰਕੇ ਉੱਧਰ ਗਿਆ ਤੇ ਜਾਂਦਿਆਂ ਹੀ ਅੱਧਾ ਝੁਕ ਕੇ ਸਲਾਮ ਆਖੀ। ਨਾਲ ਹੀ ਬੋਲਿਆ, "ਚੌਧਰੀਆਂ ਨੂੰ ਅੱਲ੍ਹਾ ਦੀਆਂ ਰੱਖਾਂ ਭਾਗ ਲੱਗੇ ਰਹਿਣ।" ਬੂਟਾ ਅਲੀ ਨੂੰ ਵੇਖਦਿਆਂ ਹੀ ਚੌਧਰੀ ਤਪਾਕ ਨਾਲ ਬੋਲਿਆ, "ਮੀਰਜ਼ਾਦਿਆ, ਹੁਣ ਤੈਨੂੰ ਸੱਦਣ ਲਈ ਵੀ ਬੰਦਾ ਭੇਜਣਾ ਪਏਗਾ।" "ਕੀ ਆਖਦੇ ਓ ਮਾਲਕੋ, ਅਸੀਂ ਤਾਂ ਹਜ਼ੂਰ ਦੀ ਪਰਜਾ ਹਾਂ।" ਮਰਾਸੀ ਨੇ ਹੱਥ ਜੋੜੇ। "ਕੁਫ਼ਰ ਤੋਲਦਾ ਏਂ ਕੁਫ਼ਰ।
ਮੀਰਜ਼ਾਦਿਆ, ਪਰਜਾ ਹੁੰਦਾ ਤਾਂ ਪਹਿਲਾਂ ਵਾਂਗ ਸਵੇਰੇ-ਸ਼ਾਮ ਹਾਜ਼ਰੀ ਭਰਦਾ।" ਆਖ ਕੇ ਚੌਧਰੀ ਮੁੱਛ ਨੂੰ ਤਾਅ ਦੇਣ ਲੱਗ ਪਿਆ। "ਮਾਲਕੋ, ਅਸਲ ਗੱਲ ਤਾਂ ਹੈ, ਮੈਂ ਅਫ਼ਵਾਹਾਂ ਤੋਂ ਡਰ ਗਿਆ। ਇੰਨੀਆਂ ਅਫ਼ਵਾਹਾਂ ਤਰ੍ਹਾਂ-ਤਰ੍ਹਾਂ ਦੀਆਂ, ਹੁਣ ਆਪ ਨੂੰ ਕੀ ਦੱਸਾਂ।" ਬੂਟਾ ਅਲੀ ਅਚਾਨਕ ਚੁੱਪ ਕਰ ਗਿਆ। "ਹਾਂ-ਹਾਂ, ਦੱਸ, ਏਸੇ ਲਈ ਤਾਂ ਤੈਨੂੰ ਸੱਦਿਆ। ਇੱਥੇ ਸਾਡੇ ਸਾਹਮਣੇ ਤਾਂ ਕੋਈ ਮੂੰਹ ਨਹੀਂ ਖੋਲ੍ਹਦਾ।" ਚੌਧਰੀ ਦੀ ਆਵਾਜ਼ ਵਿੱਚ ਕੁਝ ਨਰਮਾਈ ਆ ਗਈ। "ਹਰ ਰੋਜ਼ ਈ ਕੋਈ ਨਵੀਂ ਗੱਲ ਸੁਣੀਦੀ ਐ, ਹੁਣ ਕੀ ਦੱਸਾਂ, ਸਾਰੇ ਪਿੰਡ ਵਿੱਚ। ਹਰ ਰੋਜ਼ ਈ ਕੋਈ ਨਵੀਂ ਗੱਲ ਸੁਣੀਦੀ ਐ, ਹੁਣ ਕੀ ਦੱਸਾਂ, ਸਾਰੇ ਪਿੰਡ ਵਿੱਚ ਰੌਲਾ ਪਿਆ ਹੋਇਐ। ਸਿੱਖਾਂ ਦੇ ਗੁਰੂ ਨੇ ਇੱਕ ਬੰਦਾ ਭੇਜਿਐ ਦੱਖਣ ਵੱਲੋਂ।" "ਬੰਦਾ ਕੀ ਹਜ਼ੂਰ?" "ਕਹਿੰਦੇ ਕੋਈ ਬੈਰਾਗੀ ਸਾਧ ਐ, ਕਾਲਾ ਇਲਮ ਜਾਣਦੈ, ਪੰਛੀਆਂ ਆਂਗੂੰ ਉੱਡ ਜਾਂਦੈ, ਮੰਤਰ ਮਾਰ ਕੇ ਗਾਇਬ ਹੋ ਜਾਂਦੈ, ਕਦੇ ਸ਼ਕਲਾਂ ਬਦਲ ਲੈਂਦੈ। ਸੁਣਿਐ ਦਿੱਲੀ ਤੋਂ ਇੱਧਰ।" "ਮੈਨੂੰ ਤਾਂ ਪਤਾ ਨਹੀਂ ਕਿੱਧਰ ਦਿੱਲੀ ਐ, ਮੈਂ ਤਾਂ ਬਾਹਲੇ ਤੋਂ ਬਾਹਲਾ ਅੱਲਾ ਰੱਖੀ ਦੇ ਪਿੰਡ ਤੱਕ ਗਿਆਂ।" "ਹਾਂ, ਦਿੱਲੀ ਤੋਂ ਇੱਧਰ ਉਹ ਮਲੇਰਕੋਟਲਾ ਤੱਕ ਆ ਗਿਆ। ਕਹਿੰਦੈ ਇਹ ਗੁਰੂ ਗੁਰੂ ਦਾ ਬੰਦਾ। ਹੁਣ ਤਾਂ ਇਹਨੂੰ ਸਿੱਖ ਬੰਦਾ ਸਿੰਘ ਬਹਾਦਰ ਕਹਿਣ ਲੱਗ ਪਏ। ਇਹ ਬੰਦਾ ਜਿਸ ਦੀਆਂ ਅੱਖਾਂ ਵਿੱਚ ਝਾਕ ਲਵੇ, ਉਸ ਦੀ ਸਾਰੀ ਤਾਕਤ ਖਿੱਚ ਲੈਂਦੈ ਤੇ ਜਣਾ ਪੈਰੀਂ ਪੈ ਜਾਂਦੈ।" ਬੂਟਾ ਅਲੀ ਗੱਲਾਂ ਕਰਦਾ ਦੋ ਕਦਮ ਹੋਰ ਅੱਗੇ ਹੋ ਗਿਆ ਤੇ ਹੌਲੀ ਜਿਹੀ ਬੋਲਿਆ, "ਚੌਧਰੀ ਸਾਹਿਬ।" "ਹਜ਼ੂਰ, ਅੱਜ ਦੀ ਗੱਲ ਐ, ਦੁਪਹਿਰੇ ਵੇਲੇ ਤਰਵੈਣੀ ਹੇਠ ਬੈਠੇ ਸਾਂ। ਉੱਥੇ ਹੋਰ ਵੀ ਸਨ ਪਿੰਡ ਦੇ ਬੰਦੇ, ਬੋਹੜ ਸਿੰਘ, ਫੂਲਾ ਬਾਬਾ, ਨੱਥੂ ਅਮਲੀ, ਬੋਤਾ ਸਿੰਘ, ਨਾਈਆਂ ਦਾ ਛੱਜੂ, ਤੇਗਾ ਸਿੰਘ ਵੀ ਸੀਗਾ, ਹੋਰ ਵੀ ਸਨ ਤਿੰਨ ਚਾਰ ਗੱਭਰੂ। ਉੱਥੇ ਇੱਕ ਸਿੱਖ ਆਇਆ ਮਲੇਰਕੋਟਲੇ ਵੱਲੋਂ। ਉਹਨੇ ਦੱਸਿਆ ਦਿੱਲੀ ਤੋਂ ਇੱਧਰ ਹੁਣ ਖਾਲਸੇ ਦਾ ਰਾਜ ਹੋ ਗਿਆ। ਖਾਲਸਾ ਰਾਜ ਦੇ ਸਿੱਕੇ ਵੀ ਚੱਲ ਪਏ। ਉਸ ਨੇ ਸਾਰਿਆਂ ਨੂੰ ਚਾਂਦੀ ਦਾ ਸਿੱਕਾ ਦਿਖਾਇਆ। ਫੇਰ ਆਂਹਦਾ, ਬੰਦਾ ਸਿੰਘ ਬਹਾਦਰ ਹੁਣ ਮਾਲਵੇ ਵੱਲ ਕਬਜ਼ਾ ਕਰਨ ਆਏਗਾ।" "ਕਿਸ ਤਰ੍ਹਾਂ ਦਾ ਬੰਦਾ ਸੀ?" ਸ਼ੇਰ ਖਾਂ ਦੇ ਚਿਹਰੇ ਉੱਪਰ ਡਰ ਸੀ। "ਬੰਦਾ ਤਾਂ ਬੰਦਿਆਂ ਵਰਗਾ ਹੀ ਸੀ ਹਜ਼ੂਰ। ਚਾਰ ਹੱਥ ਕੱਦ ਹੋਊਗਾ, ਹੱਟਾ-ਕੱਟਾ ਸੀ, ਭਰਵੀਂ ਦਾੜ੍ਹੀ, ਡਰਾਉਣੀਆਂ ਅੱਖਾਂ। ਇਹੋ ਜਿਹਾ ਬੰਦਾ ਜੇ ਵੇਲੇ ਕੁਵੇਲੇ ਕੱਲੇ ਕਹਿਰੇ ਨੂੰ ਟੱਕਰ ਜੇ, ਤਰਾਹ ਕੱਢ ਦੇਵੇ ਚੌਧਰੀ ਸਾਹਿਬ।" ਬੂਟਾ ਅਲੀ ਨੇ ਉਸ ਨੂੰ ਹੋਰ ਡਰਾਇਆ। ਕਿਤੇ ਉਹ ਬੰਦਾ ਸਿੰਘ ਆਪ ਹੀ ਤਾਂ ਨਹੀਂ ਸੀ? "ਕੀ ਪਤਾ ਲੱਗੇ, ਹੋ ਵੀ ਸਕਦੈ, ਨਹੀਂ ਵੀ ਹੋ ਸਕਦਾ। ਛਪਾਰ-ਚਿੜੀ ਚੱਪੜ-ਚਿੜੀ ਦੀ ਜੰਗ ਵਿੱਚ ਲੜਿਆ ਸੀ, ਜ਼ਖ਼ਮ ਵੀ ਸੀ ਪੇਟ 'ਤੇ। ਉਸਨੇ ਵਿਖਾਇਆ ਸੀ। ਆਂਹਦਾ ਸੀ, ਮੈਂ ਤਾਂ ਪਿੰਡ 'ਚ ਹੋਕਾ ਦੇਣ ਆਇਆਂ ਬਈ ਖਾਲਸੇ ਦਾ ਰਾਜ ਹੋ ਗਿਆ, ਹੁਣ ਜ਼ਮੀਨਾਂ ਉਹਦੀਆਂ, ਜਿਹੜਾ ਵਾਹੂ ਮਜ਼ਾਰੇ ਮਾਲਕ ਬਣਨਗੇ ਹੁਣ।" ਦੱਸਦਾ ਮਰਾਸੀ ਸ਼ੇਰ ਖਾਂ ਦੇ ਚਿਹਰੇ ਉੱਪਰਲੇ ਹਾਵ-ਭਾਵ ਤਾੜਨ ਲੱਗਾ। "ਇਉਂ ਜ਼ਮੀਨਾਂ ਕਿਵੇਂ ਖੋਹ ਲੈਣਗੇ ਮੁਜ਼ਾਰੇ? ਸਾਰੀ ਉਮਰ ਸਾਡੇ ਪੈਰਾਂ 'ਚ ਆ ਕੇ ਬੈਠਣ ਵਾਲੇ ਕਿਵੇਂ ਬਣ ਜਾਣਗੇ ਮਾਲਕ? ਮਾਰ-ਮਾਰ ਕੇ ਲਾਠੀਆਂ।
ਦੱਸਾਂਗੇ ਪਤਾ, ਸ਼ੇਰ ਖਾਂ ਨੇ ਹਰਖ ਕੇ ਆਖਿਆ। ਮਾਫ਼ੀ ਦੇਣੀ ਚੌਧਰੀ ਸਾਹਿਬ, ਛੋਟਾ ਮੂੰਹ ਬੜੀ ਬਾਤ। ਸੁਣਿਐ ਸਰਹਿੰਦ ਦਾ ਸੂਬੇਦਾਰ ਗੁਰੂ ਦੇ ਬੰਦੇ ਨੇ ਕਤਲ ਕਰ ਦਿੱਤਾ, ਟੁਕੜੇ-ਟੁਕੜੇ ਕਰਤੇ। ਸਰਹਿੰਦ ਸਾਰੀ ਦੀ ਸਾਰੀ ਖੇਹ ਬਣਾ ਦਿੱਤੀ। ਸਿੰਘਾਂ ਨੇ ਹਿੰਦੂਆਂ ਨੂੰ ਵੀ ਨਹੀਂ ਬਖ਼ਸ਼ਿਆ। ਜਿਹੜੇ ਸੂਬੇ ਨਾਲ ਮਿਲੇ ਹੋਏ ਸਨ, ਉੱਧਰ ਦੀਆਂ ਸਾਰੀਆਂ ਜ਼ਮੀਨਾਂ ਵਾਹੁਣ ਵਾਲੇ ਮੁਜ਼ਾਰਿਆਂ 'ਚ ਵੰਡਤੀਆਂ। ਸਾਰੇ ਹਾਕਮ, ਨਵਾਬ ਜਾਂ ਸੂਬੇਦਾਰ, ਚੌਧਰੀ ਜਾਂ ਮਾਰ ਦਿੱਤੇ ਜਾਂ ਜਿਉਂਦੇ ਹੀ ਹਵੇਲੀਆਂ ਨੂੰ ਅੱਗਾਂ ਲਾ ਕੇ ਅੰਦਰ ਹੀ ਸਾੜਤੇ। ਤਰਵੈਣੀ ਹੇਠ ਤਾਂ ਅੱਜ ਬੜੀ ਚੁੰਝ ਚਰਚਾ ਹੋਈ। ਮੈਂ ਜਦੋਂ ਉੱਠ ਕੇ ਤੁਰਨ ਲੱਗਾ ਤਾਂ ਮੈਨੂੰ ਆਂਹਦੇ, ਮਰਾਸੀਆ ਡਰ ਗਿਐਂ? ਮੈਂ ਕੀ ਆਖਦਾ, ਬੱਕਰੀਆਂ ਦਾ ਬਹਾਨਾ ਲਾ ਕੇ ਤੁਰ ਗਏ ਆ। ਬੂਟਾ ਅਲੀ ਗੱਲਾਂ ਸੁਣ ਕੇ ਸ਼ੇਰ ਖਾਂ ਨੂੰ ਮੁੜ੍ਹਕਾ ਆ ਗਿਆ। ਕੁਝ ਦੇਰ ਬਾਅਦ ਉਸਨੇ ਬੂਟੇ ਨੂੰ ਕਿਹਾ, ਤੂੰ ਇਉਂ ਕਰ, ਪਿੰਡ 'ਚ ਜਿੰਨੇ ਵੀ ਮੁਸਲਮਾਨਾਂ ਦੇ ਘਰ ਨੇ, ਉਹਨਾਂ ਨੂੰ ਖ਼ਬਰਦਾਰ ਕਰ, ਆਖੀਂ ਚੌਧਰੀ ਨੇ ਕਿਹਾ ਆਪਣੀ ਕੀਮਤੀ ਚੀਜ਼ ਵਸਤ ਸਾਂਭ ਲਿਓ ਤੇ ਹਰ ਕੋਈ ਹਥਿਆਰ ਰੱਖੇ, ਇਕੱਲਾ ਦੁਕੱਲਾ ਬਾਹਰ ਨਾ ਜਾਵੇ, ਪੰਜ ਸੱਤ ਰਲ ਕੇ ਜਾਣ। ਆਖ ਕੇ ਸ਼ੇਰ ਖਾਂ ਬੂਟਾ ਅਲੀ ਨੂੰ ਉੱਥੇ ਹੀ ਖੜ੍ਹਾ ਛੱਡ ਅੰਦਰ ਵੱਲ ਚਲਿਆ ਗਿਆ। ਬੂਟਾ ਅਲੀ ਕੁਝ ਪਲ ਜਾਂਦੇ ਚੌਧਰੀ ਵੱਲ ਵੇਖਦਾ ਰਿਹਾ, ਫਿਰ ਮੂੰਹ ਭੁਆ ਕੇ ਹਵੇਲੀ ਵਿੱਚੋਂ ਬਾਹਰ ਨਿਕਲ ਗਿਆ। ਸਾਹਮਣਿਓਂ ਰੋਡ ਚੱਬੜਿਆਂ ਦਾ ਬੋਤਾ ਸਿੰਘ ਆ ਰਿਹਾ ਸੀ। ਕੋਈ ਹੋਰ ਵੇਲਾ ਹੁੰਦਾ ਤਾਂ ਬੂਟੇ ਨੇ ਉਸ ਨੂੰ ਟਿੱਚਰ ਜ਼ਰੂਰ ਕਰਨੀ ਸੀ, ਪਰ ਅੱਜ ਉਹ ਉਸ ਕੋਲੋਂ ਚੁੱਪਚਾਪ ਨੀਵੀਂ ਪਾਈ ਲੰਘ ਗਿਆ। ਬੋਤਾ ਸਿੰਘ ਨੇ ਹੈਰਾਨ ਹੋ ਕੇ ਭੌਂ ਕੇ ਵੇਖਿਆ, ਅੱਜ ਕੀ ਹੋ ਗਿਆ ਮਰਾਸੀ ਨੂੰ ਬਈ, ਇਹਨੇ ਤਾਂ ਸਿਰ ਹੀ ਤਾਂਹ ਨਹੀਂ ਚੁੱਕਿਆ। ਪਿੰਡ ਵਿੱਚ ਘਰਾਂ ਦੇ ਚੁੱਲ੍ਹਿਆਂ ਵਿੱਚ ਬਲਦੀ ਅੱਗ ਦਾ ਧੂੰਆਂ ਅਫ਼ਵਾਹਾਂ ਵਾਂਗ ਪਿੰਡ ਦੇ ਅਸਮਾਨ ਉੱਪਰ ਫੈਲਿਆ ਹੋਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਉੱਪਰ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।